ਕੀ ਮੰਨ ਲਓ ਤੁਸੀਂ ਕਹਿੰਦੇ ਹੋ ਪੇਸ਼ ਹੋਵੇ ਇੱਥੇ ਆ ਕੇ?
ਪੇਸ਼ ਹੋਣਾ ਪਊਗਾ। ਅਗਲੇ ਭਾਈ ਹੱਥਕੜੀਆਂ ਲਾ ਕੇ ਝੂਠੜੀ ਕੇ ਜੁੰਡਿਆਂ ਤੋਂ ਫੜ ਕੇ ਲੈ ਆਉਣਗੇ ਜੇ ਅਦਾਲਤ ਦਾ ਐਡੀ ਸਖਤਾਈ ਹੈ। ਤੇ ਅਦਾਲਤ ਵੀ ਤਾਂ ਦੁਨੀਆ ਦੇ ਫੈਸਲੇ ਨਿਆਂ ਕਰਦੀ ਹੈ, ਅਦਾਲਤਾਂ ਨੂੰ ਵੀ ਕੁਰਸੀਆਂ ਮਿਲੀਆਂ। ਪੰਜਾਬੀਆਂ ਨੇ ਕਿਹੜਾ ਗੁਨਾਹ ਹੀ ਹੋਣਾ ਤੇ ਉਹਨੂੰ ਕੁਸਾਖ ਕੇ ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਤੇ ਐਡੇ ਵਿਹਲੇ ਨਹੀਂ ਉਹਦੀ ਗੱਲ ਪੈਣ ਨੂੰ। ਤੇ ਡਰਦੀ ਜਾਣ ਕੇ ਆਖਦੀ ਹੈ, ਝੂਠ ਮੂਠ ਬਕਦੀ ਹੈ, ਉਹਦੇ ਅੰਦਰ ਸੱਚਾਈ ਨਹੀਂ। ਉਹਦੇ ਮਨ ਤਾਂ ਹਕਾਰ ਦੇ ਬੁਲਬੁਲੇ ਉੱਠਦੇ ਆ ਤੇ ਹਕਾਰ ਦੀ ਭਰੀ ਹੈ ਭਾਈ। ਸਿੱਧੀ ਹੋ ਕੇ ਜਾਂ ਕੋਈ ਸਿੱਧਾ ਹੋਊਗਾ ਤਾਂ ਉਹਦਾ ਰੱਬ ਸਭ ਫੇਰ ਸਾਰਦਾ। ਉਹ ਭਾਈ ਧੰਨ ਦੇ ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਆਉਂਦਾ ਹੀ ਕੁਛ ਨਹੀਂ, ਤਾਂ ਧੰਨ ਦੇ ਗੀਤ ਗਾਉਂਦੀ ਹੈ ਤੇ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਦੀ।
ਮਾਤਾ, ਕੰਗਨਾ ਰਣੌਤ ਵੱਲੋਂ ਕੋਰਟ 'ਚ ਜਿਹੜੀ ਪੇਸ਼ੀ ਲਾਈ ਗਈ ਸੀ, ਮੇਰੀ ਵੀਡੀਓ ਕਾਨਫਰੰਸ ਲਾਈ ਹੋਵੇ, ਮੈਨੂੰ ਨਾ ਆਉਣਾ ਪਵੇ, ਉਹ ਕੋਰਟ ਨੇ ਖਾਰਜ ਕਰਤਾ, ਪੰਦਰਾਂ ਤਰੀਕ ਨੂੰ ਆਉਣਾ ਪਊਗਾ ਉਹਨਾਂ ਨੂੰ। ਤੁਸੀਂ ਕੀ ਕਹਿਣਾ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਵੇ, ਅਦਾਲਤਾਂ ਜਿਹੜੀਆਂ ਕੰਗਣਾ ਨੇ ਰੱਦ ਕਰਾਤੀਆਂ ਤਾਂ ਫਿਰ ਤਾਂ ਸਾਰੀ ਦੁਨੀਆ ਲਈ ਰੱਦ ਹੈ। ਜੇ ਇਹਦੇ ਖਤ ਰੱਦ ਕਰਤੀ ਫਿਰ ਅਦਾਲਤਾਂ ਤਾਂ ਫੇਲ ਹੈ। ਇਹ ਐਡੀ ਅੱਕੀ ਹੋਈ ਫਿਰਦੀ ਹੈ, ਇਹਨੂੰ ਫੇਲ ਹੋਣਾ ਪਊ, ਅਦਾਲਤਾਂ ਫੇਲ ਨਹੀਂ ਰਹਿੰਦੀ।
ਕੀ ਮੰਨ ਲਓ ਤੁਸੀਂ ਕਹਿੰਦੇ ਹੋ ਪੇਸ਼ ਹੋਵੇ ਇੱਥੇ ਆ ਕੇ?
ਪੇਸ਼ ਹੋਣਾ ਪਊਗਾ। ਅਗਲੇ ਭਾਈ ਹੱਥਕੜੀਆਂ ਲਾ ਕੇ ਝੂਠੜੀ ਕੇ ਜੁੰਡਿਆਂ ਤੋਂ ਫੜ ਕੇ ਲੈ ਆਉਣਗੇ ਜੇ ਅਦਾਲਤ ਦਾ ਐਡੀ ਸਖਤਾਈ ਹੈ। ਤੇ ਅਦਾਲਤ ਵੀ ਤਾਂ ਦੁਨੀਆ ਦੇ ਫੈਸਲੇ ਨਿਆਂ ਕਰਦੀ ਹੈ, ਅਦਾਲਤਾਂ ਨੂੰ ਵੀ ਕੁਰਸੀਆਂ ਮਿਲੀਆਂ ਤੇ ਉਹਨਾਂ ਨੂੰ ਰੱਬ ਦਾ ਵੀ ਡਰ ਹੈ। ਰੱਬ ਦਾ ਹੁਕਮ ਮੰਨ ਕੇ ਅਦਾਲਤਾਂ ਆਪਦੇ ਹੁਕਮ ਕਰਦੀਆਂ। ਰੱਬ ਨੂੰ ਕਲਮ ਐਵੇਂ ਗਲਤ ਕੰਮ ਤੇ ਤਾਂ ਚੱਲਦੀ ਨਹੀਂ, ਸਹੀ ਕੰਮ ਤੇ ਕੰਮ ਚੱਲਦੀ ਅਦਾਲਤਾਂ ਦੀ। ਐਂ ਤਾਂ ਧਰਤੀ ਸਮਾਨ ਹੀ ਪੁੱਠਾ ਹੋਇਆ ਜੇ ਇਸ ਤਰ੍ਹਾਂ ਨਿਆਂ ਨਿਆਂ ਹੋਣੇ ਉਹਨੇ। ਇਹ ਤਾਂ ਨਿਆਂ ਹੋਊਗਾ, ਨਿਆਂ ਕਰਨਾ ਪਊਗਾ ਅਦਾਲਤਾਂ ਨੂੰ, ਗੱਜ ਵੱਜ ਕੇ ਕਰਨਾ ਪਊਗਾ। ਦੁਨੀਆ ਜਾਣੂਗੀ, ਲੋਕ ਜਾਣਨਗੇ ਤੇ ਜਿਨ੍ਹਾਂ ਦੇ ਇੱਥੇ ਨਿਆਂ ਹੁੰਦੇ ਤੇ ਗਾਹਾਂ ਦਰਗਾਹ ਤੇ ਮਾਣ ਹੋਣਗੇ ਉਹਨਾਂ ਦੇ, ਤੇ ਉਹਨਾਂ ਨੂੰ ਨਿਆਂ ਕਰਨਾ ਪਊਗਾ ਰੱਬ ਨੂੰ ਯਾਦ ਕਰਕੇ।
ਜਿਵੇਂ ਪਿਛਲੇ ਪਹਿਲਾਂ ਇੱਕ ਵਾਰੀ ਤਰੀਕ ਤੇ ਆਏ ਸੀ, ਉਦੋਂ ਕੰਗਨਾ ਨੇ ਕਿਹਾ ਸੀ ਮੈਨੂੰ ਪੰਜਾਬ 'ਚ ਆਉਣ ਲੱਗਿਆ ਖਤਰਾ ਹੈ ਜਾਂ ਮੈਨੂੰ ਇੱਥੇ ਪੰਜਾਬੀਆਂ ਤੋਂ ਜਾਂ ਕਿਸਾਨਾਂ ਤੋਂ ਡਰ ਹੈ। ਤੁਸੀਂ ਕੀ?
ਅਸੀਂ ਆਖਿਆ ਕੋਈ ਪੰਜਾਬੀ ਨਹੀਂ ਕਿਸੇ ਨੂੰ ਫਸਾ ਦੇ, ਪੰਜਾਬੀ ਪੰਜਾਬੀਆਂ ਨੇ ਕਿਹੜਾ ਗੁਨਾਹ ਹੀ ਹੋਣਾ ਤੇ ਉਹਨੂੰ ਫਸਾ ਕੇ ਉਹ ਤਾਂ ਆਪਦੇ ਕੰਮਾਂ 'ਚ ਨਹੀਂ ਪੂਰੇ ਆਉਂਦੇ ਤੇ ਐਡੇ ਵਿਹਲੇ ਨਹੀਂ ਉਹਦੀ ਗੱਲ ਪੈਣ ਨੂੰ। ਤੇ ਡਰਦੀ ਜਾਣ ਕੇ ਆਖਦੀ ਹੈ, ਝੂਠ ਮੂਠ ਬਕਦੀ ਹੈ, ਉਹਦੇ ਅੰਦਰ ਸੱਚਾਈ ਨਹੀਂ। ਉਹਦੇ ਮਨ ਤਾਂ ਹਕਾਰ ਦੇ ਬੁਲਬੁਲੇ ਉੱਠਦੇ ਆ ਤੇ ਹਕਾਰ ਦੀ ਭਰੀ ਹੈ ਭਾਈ। ਸਿੱਧੀ ਹੋ ਕੇ ਜਾਂ ਕੋਈ ਸਿੱਧਾ ਹੋਊਗਾ ਤਾਂ ਉਹਦਾ ਰੱਬ ਸਭ ਫੇਰ ਸਾਰਦਾ। ਉਹ ਸਿੱਧੀ ਨਹੀਂ ਤੇ ਉਹਦੇ ਫਿਰ ਰੱਬ ਵੀ ਖਿਲਾਫ ਹੀ ਹੈ।
ਕੋਰਟ ਵੱਲੋਂ ਇਹ ਵੀ ਇੱਕ ਪਟੀਸ਼ਨ ਹੋਈ ਹੈ ਮਾਤਾ ਵੀ ਜੇ ਇਸ ਪੰਦਰਾਂ ਤਰੀਕ ਤੇ ਨਾ ਆਈ ਤਾਂ ਉਹਦੇ ਦੀ ਜ਼ਮਾਨਤ ਹੈ ਉਹ ਅਰਜ਼ੀ ਕੈਂਸਲ ਹੋ ਜੂਗੀ ਤੇ ਉਹਦੇ ਉੱਤੇ ਜਿਹੜਾ ਅਰੈਸਟ ਵਾਰੰਟ ਜਿਹੜਾ ਜਾਰੀ ਹੋਊਗਾ, ਅਰੈਸਟ ਵਾਲੀ ਜਿਹੜੇ ਵਾਰੰਟ ਉਹ ਜਾਰੀ ਹੋ ਜਾਣਗੇ। ਕੀ ਕਹੋ?
ਤੇ ਉਹਦੇ ਜਾਰੀ ਹੋਣਾ ਹੀ ਹੋਣੇ ਵਾਲੇ ਆਪੇ ਆਪ ਹੱਥਕੜੀ ਲੈ ਕੇ ਆਉਣਗੇ, ਕਿਸੇ ਨੂੰ ਫੜ ਕੇ ਘੜੀਸ ਕੇ ਕਿ ਕਾਹਨੂੰ ਕਿਸੇ ਨਾਲ ਹੋਈ ਹੈ, ਇਹ ਬਾਹਲੀ ਵੱਡੀ ਹੈ। ਤੇ ਅਦਾਲਤਾਂ ਤਾਂ ਫਿਰ ਇਹ ਅਦਾਲਤਾਂ ਨੂੰ ਫੇਲ ਕਰਾਉਂਦੀ ਹੈ ਵੀ ਅਦਾਲਤਾਂ ਫੇਲ ਹੋ ਜਾਣ ਤੇ ਫਿਰ ਇਹਨੂੰ ਵੀ ਅਮ, ਅਦਾਲਤਾਂ ਦੀ ਥਾਂ ਤੇ ਨਹੀਂ। ਫਿਰ ਅਦਾਲਤ ਤਾਂ ਇਹੀ ਹੋਈ ਜਿਹੜੀ ਏਡੀ ਆਖੀ ਅਦਾਲਤ ਉੱਤੋਂ ਦੀ ਹੋਈ ਫਿਰਦੀ ਹੈ। ਫਿਰ ਅਦਾਲਤਾਂ ਤਾਂ ਮਾੜੀਆਂ ਤੇ ਇਹ ਤਕੜੀ।
ਲੱਗ ਜੂ ਲੱਗ ਜੂ ਪਤਾ।
ਕੀ ਲੱਗਦਾ ਮਾਤਾ, ਉਹ ਬਠਿੰਡੇ ਵੱਲੋਂ ਨਹੀਂ ਆਉਣਾ ਚਾਹੁੰਦੇ ਕਿ ਹੋਰ ਕੋਈ ਅਦਾਲਤ 'ਚ ਜਾਣਾ ਚਾਹੁੰਦੇ ਆ? ਕੀ ਲੱਗਦਾ ਤੁਹਾਨੂੰ?
ਹੋਰ ਅਦਾਲਤ ਧਰਮਰਾਜ ਦੀ ਕਚਹਿਰੀ ਤੇ ਜੋੜਦੀ ਹੋਊਗੀ, ਉੱਥੇ ਜਾਣਾ ਉਹ ਨਿਆਂ ਕਰੂਗਾ। ਹੂੰ, ਉਹ ਵੀ ਨਿਆਂ ਸੱਚ ਦਾ ਹੀ ਕਰੂ, ਉਹ ਵੀ ਕੂੜਾ ਨਿਆਂ ਧਰਮਰਾਜ ਵੀ ਨਹੀਂ ਕਰਦਾ। ਉਹ ਵੀ ਲੋਕ ਆਖਦੇ ਆ ਕਿ ਰੱਬ ਨੇ ਐਂ ਕਰਤਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗੇ ਤੇ ਮੂਰਖ ਦੋਸ਼ ਭਗਵਾਨ ਨੂੰ ਲਾਉਂਦਾ ਹੈ। ਇਨਸਾਨ ਜੋ ਵੀ ਆਪਦੇ ਕਰਮ ਦਾ ਫਲ ਪੈਂਦਾ ਹੈ ਤੇ ਰੱਬ ਨੂੰ ਤਾਂ ਰੱਬ ਕਿਸੇ ਨੂੰ ਕੁਛ ਨਹੀਂ ਆਂਹਦਾ, ਬੰਦਾ ਆਪਦੇ ਕਰਮਾਂ ਦੇ ਭੋਗ ਭੋਗਦਾ ਭਾਈ, ਜਿਹੜਾ ਕੀਤਾ ਹੈ ਤੇ ਉਹੀ ਭੋਗਣਾ ਪੈਂਦਾ। ਸਿੱਧਾ ਹੋ ਕੇ ਭੋਗੇ, ਹੱਸ ਕੇ ਭੋਗ ਲਏ ਕੋਈ ਤੇ ਕੋਈ ਰੋ ਕੇ ਭੋਗ ਲਏ, ਤੇ ਭੋਗਣਾ ਪਊਗਾ।
ਮਾਤਾ, ਤੁਹਾਨੂੰ ਉਹਨੇ ਇਹਨੇ ਉਹ ਬਿਆਨ ਦਿੱਤਾ, ਮਿਲੇ ਸੀ ਪਹਿਲਾਂ ਤੁਹਾਨੂੰ? ਕੋਈ ਗੱਲਬਾਤ ਹੋਈ ਪਹਿਲਾਂ ਕਦੇ ਦੇਖ
ਨਹੀਂ, ਮੈਨੂੰ ਨਹੀਂ ਮਿਲੇ ਬਈ, ਨਹੀਂ ਮਿਲੇ। ਅਸੀਂ ਤਾਂ ਬਸ ਜਦੋਂ ਦੀਆਂ ਸਰਕਾਰਾਂ ਨੇ ਡਰ ਪਾਇਆ ਕਿਸਾਨਾਂ ਦੇ ਤਿੰਨ ਕਾਨੂੰਨ ਜਦੋਂ ਬਣਾ ਤੇ ਵੀ ਇੱਥੇ ਪਲਾਟ ਬਣਾਵਾਂਗੇ, ਜ਼ਮੀਨਾਂ ਖੋਹ ਲਾਂਗੇ ਕਿਸਾਨਾਂ ਤੋਂ, ਕਿਸਾਨ ਭਾਈ ਫਿਰ ਡਰ ਗਏ ਵੀ ਖੋਹਣਗੇ, ਫਿਰ ਮਰੇ ਚੰਗੇ, ਸਾਡੇ ਗੁਰੂ ਪੀਰ ਮਰ ਗਏ, ਉਹਨਾਂ ਰਾਹਾਂ ਤੇ ਅਸੀਂ ਤੁਰੇ ਜਾਵਾਂਗੇ।
ਤੁਸੀਂ ਦੇਖੀ?
ਜੇ ਅਸੀਂ ਤਾਂ ਭਾਈ ਅਸੀਂ ਤਾਂ ਅੱਸੀ ਸਾਲ ਨੂੰ ਖਾਈ ਪੀ ਬੈਠੇ ਤੇ ਇੱਥੇ ਜਾਣਾ ਹੀ ਜਾਣਾ, ਨਾ ਸਾਨੂੰ ਮਰਨ ਦਾ ਡਰ ਹੈ। ਤੇ ਇਸ ਤਰ੍ਹਾਂ ਰੱਬ ਨਿਆਂ ਕਰੇ, ਅਦਾਲਤਾਂ ਵੀ ਨਿਆਂ ਕਰਨ ਤੇ ਸੱਚੇ ਦਰਬਾਰ ਮੇ ਪੱਲਾ ਨਾ ਪਕੜੇ ਕੋਈ, ਪੱਛਦੇ ਨੀ ਕੋਈ ਨੀ ਵਰਜਦਾ ਰੋਕਦਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਅੜਸਠ ਤੀਰਥ ਹੀ ਨਹਾ ਲੈਂਦੇ ਤੇ ਜੀਆਂ ਤੇ ਦਇਆ ਕਰਨੀ ਸਭ ਤੋਂ ਵੱਡਾ ਧਰਮ ਹੈ, ਜੀ ਤੇ ਦਇਆ ਕਰਨੀ। ਜਿਨ੍ਹਾਂ ਨੂੰ ਕਿਸੇ ਨੂੰ ਕਿਰਪਣਾ ਕਟੋਰਾ ਨੂੰ ਦਇਆ ਹੀ ਨਹੀਂ, ਤੇ ਉਹਨਾਂ ਨੂੰ ਫਿਰ ਉਹੀ ਜਿਹੀਆਂ ਸਜ਼ਾ ਮਹਾਰਾਜ ਦਿੰਦਾ ਹੈ।
ਤੁਸੀਂ ਅਜੇ ਮਿਲੇ ਨਹੀਂ ਕਦੇ?
ਨਾ ਵੇਖੀ ਨਹੀਂ ਅਸੀਂ, ਦਰਸ਼ਨ ਹੀ ਨਹੀਂ ਪਾਇਆ, ਉਹਨੇ ਸਾਨੂੰ ਨਹੀਂ ਵੇਖਿਆ। ਐਵੇਂ ਮੂੰਹ ਤੇ ਦੇ ਛਿੱਟੇ ਪਾਉਂਦੀ ਹੈ, ਗਲਤ ਬਸਦੀ ਬਿਆਨ ਵੱਧਦੀ ਹੈ। ਪੰਜਾਬ ਨੂੰ ਉਜੜਿਆ ਲੋੜ ਦੀ ਵਸਦਿਆਂ ਲੋਕ ਐ ਨਹੀਂ ਸੁੱਖ ਨਹੀਂ ਆਉਂਦੀ। ਇਹ ਰਾਜਾ ਵੀ ਸੁਖੀ, ਪਰਜਾ ਵੀ ਸੁਖੀ, ਸਾਰੇ ਸੌਖੇ ਰਹਿਣ। ਸੌਖੇ ਵਸਦਿਆਂ ਵੀ ਸੁੱਖ ਨਹੀਂ ਮਿਲਦੀ। ਉਹ ਭਾਈ ਧੰਨ ਦੇ ਹੰਕਾਰ ਚ ਅੰਨ੍ਹੀ ਹੋਈ ਪਈ ਹੈ, ਉਹਨੂੰ ਔਰ ਦਾ ਹੀ ਕੁਛ ਨਹੀਂ, ਉਹ ਤਾਂ ਧੰਨ ਦੇ ਗੀਤ ਗਾਉਂਦੀ ਹੈ ਕਿ ਦੁਨੀਆ ਦੇ ਜਾਂ ਪੰਜਾਬ ਦੇ ਸੁੱਖ ਦੀ ਲੋੜ।
ਕੀ ਮਾਤਾ, ਜਿਹੜੀ ਹੈ ਅੱਜ ਤੱਕ ਜਿਹੜੀ ਕਾਰਵਾਈ ਚੱਲ ਰਹੀ ਹੈ ਅਦਾਲਤ ਵੱਲੋਂ, ਉਹਨਾਂ ਤੁਸੀਂ ਸੰਤੁਸ਼ਟ ਹੋ ਮਤਲਬ ਤੇ?
ਅਸੀਂ ਤਾਂ ਤੁਸ਼ਟ ਹਾਂ ਵੀ ਜਿਹੜੀ ਚੱਲਦੀ ਹੈ ਇਸ ਤਰ੍ਹਾਂ ਵਧੀਆ ਹੈ ਤੇ ਅਦਾਲਤ ਨੂੰ ਪ੍ਰਸੰਨ ਹੋਣਾ ਚਾਹੀਦਾ ਹੈ। ਉਹ ਵੀ ਰੱਬ ਦਾ ਆਸਰਾ ਲੈ ਕੇ ਸੱਚਾ ਨਿਆਂ ਕਰਨ, ਉਹ ਵੀ ਸੱਚ ਦੇ ਨਿਆਂ ਤੇ ਚੱਲਣ। ਜਦੋਂ ਮਹਾਰਾਜ ਨੇ ਉਹਨੂੰ ਕੁਰਸੀ ਦਿੱਤੀ ਹੈ ਸੱਚ ਦਾ ਨਿਆਂ ਕਰਨ ਖਾਤਰ, ਕੋਈ ਗਲਤ ਕੂੜ ਕੂੜ ਖਾਤਰ ਨਹੀਂ ਉਹ ਵਾਏ, ਉਹ ਸੱਚ ਸੱਚ ਖਾਤਰ ਹੀ ਵਾਏ ਤੇ ਸੱਚਾ ਹੀ ਨਿਆਂ ਕਰਨਗੇ, ਸਾਨੂੰ ਵਿਸ਼ਵਾਸ ਹੈਗਾ।